ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਕਿਸਾਨ ਵੀਰੋ, ਜਿਹੜੇ ਪੇਜ ਤੇ ਆਪਣੇ ਪੇਜ ਤੇ ਪਹਿਲੀ ਵਾਰ ਆਏ ਹੋ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰ ਲਿਓ ਜੇ ਇੱਦਾਂ ਦੀ ਵੀਡੀਓ ਦੇਖਣ ਦੇ ਲਈ। ਸੋ ਜਿਹੜੀ ਅੱਜ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਡਿੱਖ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸੋ ਸਕਰੀਨ ਤੇ ਜਿਹੜੀ ਤੁਹਾਨੂੰ ਕ੍ਰੋਸ ਗਾਂ ਦਿਖਾ ਰਹੇ ਹਾਂ ਆਪਾਂ, ਇਹ ਬਾਈ ਨੇ ਵਿਕਾਊ ਕਰੀ ਹੈਗੀ, ਲਗਭਗ 4-5 ਦਿਨਾਂ ਦੀ ਕੱਚੀ ਹੈਗੀ, ਤੀਜਾ ਸੂਆ ਸੂਣਾ ਵੈੜ ਨੇ। ਅਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਤੋਰ ਕੇ ਜੱਜਮੈਂਟ ਕਰਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਥਣ ਲੇਵੇ ਦੀ ਜੱਜਮੈਂਟ ਕਰਾ ਦਈਏ ਨੇੜੇ ਤੋਂ। ਸੋ ਥਣ ਲੇਵਾ ਤੁਸੀਂ ਦੇਖ ਸਕਦੇ ਹੋ ਵੈੜ ਦਾ, ਚਾਰੇ ਥਣ ਪੂਰੇ ਨਿਖੜਵੇਂ, ਮੋਟੇ ਤੇ ਗੈਪ 'ਚ ਲੱਗੇ ਹੋਏ ਆ। ਪਿੱਛੇ ਤੋਂ ਵੀ ਅਡਰ ਦੀ ਜੱਜਮੈਂਟ ਕਰਾਵਾਂਗੇ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਪਿੱਛੇ ਤੋਂ, ਢਿੱਲਾਂ ਬਹੁਤ ਪਈਆਂ ਗਾਂ ਦੇ, ਅਤੇ ਹਜੇ 4-5 ਦਿਨਾਂ ਦੀ ਕੱਚੀ ਹੈਗੀ, ਢਿੱਲਾਂ ਬਹੁਤ ਪਈਆਂ, ਲੇਵਾ ਬਹੁਤ ਹੋਰ ਬਣਾਉਣਾ ਵੈੜ ਨੇ ਹਜੇ। ਅਤੇ ਹੋਰ ਹਾਈਟ ਲੈਂਥ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਬਾਕੀ ਬਿਲਕੁਲ ਸਾਫ ਸੁਭਾਅ ਹੈਗਾ। ਇਹਨਾਂ ਗਾਵਾਂ ਦਾ ਦੁੱਧ ਲਗਭਗ ਮੱਝਾਂ ਵਰਗਾ ਹੀ ਹੁੰਦਾ ਹੈਗਾ। ਅਤੇ ਹਾਈਟ ਲੈਂਥ ਦੇਖ ਸਕਦੇ ਹੋ, ਬਹੁਤ ਲੰਮੀ ਹੈਗੀ, ਉੱਚੀ ਲੰਮੀ ਗਾਂ ਹੈਗੀ, ਕੋਈ ਲਿੱਸੀ ਨਹੀਂ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਆਜੋ ਕਰਾਈਏ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਗੁਰਦਾਸ ਸਿੰਘ,
ਨਾਮ ਗੁਰਦਾਸ ਸਿੰਘ, ਪਿੰਡ ਡਿੱਖ।
ਪਿੰਡ ਡਿੱਖ ਤੇ
ਆਪਣਾ ਫੋਨ ਨੰਬਰ ਵੀ ਦੱਸ ਦਿਓ ਜੀ।
ਫੋਨ ਨੰਬਰ ਆਪਣਾ 76578 49114।
76578 49114।
ਹਾਂਜੀ।
ਸੋ ਜਿਹੜੀ ਅੱਜ ਆਪਾਂ ਗਾਂ ਵਿਕਾਊ ਕਰੀ ਜੀ, ਕਿਹੜਾ ਸੂਆ ਸੂਣਾ ਇਹਨੇ ਜੀ?
ਇਹਨੇ ਤੀਜਾ ਸੂਆ ਸੂਣਾ ਜੀ।
ਇਹਨੇ ਤੀਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਇਹਦੇ ਹਜੇ?
ਹਲੇ ਇਹਦੇ 5-6 ਦਿਨ ਲੈ ਜੂਗੀ।
5-6 ਦਿਨ ਬਾਕੀ ਆ, ਮੰਨ ਕੇ ਚੱਲ ਉੱਤੇ ਵੀ ਲਿਜਾ ਸਕਦੀ ਆ।
ਤੇ ਵੀ ਲਿਜਾ ਸਕਦੀ ਆ 2-4 ਦਿਨ।
ਬਿਲਕੁਲ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ ਬੈੜ ਨੇ?
ਪਿਛਲੇ ਸੂਏ ਆਪਾਂ ਤਾਂ ਜੀ ਦੇਖੋ ਤੋਕੜ ਲਏ ਸੀਗੇ ਗੱਭਣ 5 ਮਹੀਨਿਆਂ ਦੀ।
5 ਮਹੀਨੇ ਦੀ ਗੱਭਣ ਸੀ, ਉਦੋਂ ਕਿੰਨਾ ਦੁੱਧ ਸੀਗਾ ਜੀ?
13 ਲੀਟਰ ਦੁੱਧ ਚੋ ਕੇ ਲਿਆਂਦਾ ਜੀ।
13 ਕਿਲੋ ਦੁੱਧ ਸੀ ਉਦੋਂ।
ਹਾਂਜੀ।
ਤੇ ਹੁਣ ਕਿੰਨੇ ਦੀ ਉਮੀਦ ਕਰਦੇ ਹਾਂ ਆਪਾਂ, ਹੁਣ ਕਿੰਨਾ ਕੁ ਦੁੱਧ ਦੇ ਦੂਗੀ?
ਹੁਣ 20-22 ਲੀਟਰ ਤੇ ਜਾਊਗੀ,
20-22 ਲੀਟਰ ਦੀ ਉਮੀਦ ਕਰਦੇ ਹਾਂ, ਬਾਕੀ ਅਗਲੀ ਦੀ ਸੇਵਾ ਤੇ ਡਿਪੈਂਡ ਆ।
ਉਮੀਦ ਕਰਦੇ ਹਾਂ। ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਹੈ ਜੀ।
ਬਾਕੀ ਸੇਵਾ ਤੇ ਡਿਪੈਂਡ ਆ। 20-22 ਲੀਟਰ ਦੀ ਉਮੀਦ ਕਰਦੇ ਹਾਂ ਯਾਨੀ ਕਿ ਆਪਾਂ।
ਹਾਂਜੀ।
ਤੇ ਇੱਕ ਆਪਣਾ ਫੋਨ ਨੰਬਰ ਦੱਸ ਦਿਓ ਦੁਬਾਰਾ ਜੀ।
76578 49114।
76578 49114।
ਹਾਂਜੀ।
ਸੋ ਵੀ ਅੱਗੇ ਆਪਾਂ ਤੋਰ ਕੇ ਜੱਜਮੈਂਟ ਕਰਾਵਾਂਗੇ। ਵੀਰ ਜੀ ਤੋਰ ਦਿਓ ਜੀ।
ਲਓ।
ਸੋ ਤੁਸੀਂ ਤੁਰਦੀ ਤੋਂ ਚੈੱਕ ਕਰ ਸਕਦੇ ਹੋ ਗਾਂ ਨੂੰ, ਤੁਰਦੀ ਤੋਂ ਲੇਵੇ ਦੀ ਜੱਜਮੈਂਟ, ਹੋਰ ਕੋਈ ਲੁੱਲੀ ਲੰਗੜੀ ਨਹੀਂ, ਬਿਲਕੁਲ ਸਹੀ ਸਲਾਮਤ ਹੈਗੀ। ਤੋਰ ਕੇ ਜੱਜਮੈਂਟ ਦੇਖੋ ਤੁਸੀਂ, ਲੇਵੇ ਦੀ ਜੱਜਮੈਂਟ ਕਰ ਲਿਓ ਜੇ। ਕਰਮ ਵਾਲੀ ਦਾ ਲੇਵਾ ਦੇਖੋ ਤੁਸੀਂ, 4-5 ਦਿਨਾਂ ਦੀ ਕੱਚੀ ਹੈਗੀ, ਮੋਟਾ ਗੁੱਲੇ ਵਾਲਾ ਥਣ ਲੱਗਿਆ, ਮੁੱਠੀ ਵਾਲਾ ਨਿਖੜਵਾ ਪੂਰਾ ਗੈਪ ਤੇ। ਤੇ ਇਸ ਤੋਂ ਬਾਅਦ ਲੰਮੀ ਲੰਜੀ ਬਹੁਤ ਹੈ ਜੀ, ਤੋਰ ਕੇ ਜੱਜਮੈਂਟ ਕਰ ਲਿਓ ਜੀ ਲੇਵੇ ਦੀ। ਕਰਮ ਵਾਲੀ ਨੇ ਪੰਡ ਲੇਵੇ ਦੀ ਲੈ ਕੇ ਸੂਣਾ ਹਜੇ, 4-5 ਦਿਨਾਂ ਦੀ ਕੱਚੀ ਹੈਗੀ, ਲੇਵਾ ਦਿਨ ਉੱਤੇ ਵੀ ਲਿਜਾ ਸਕਦੀ ਹੈਗੀ ਹਜੇ। ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ ਜੀ। ਤੀਜਾ ਸੂਆ ਵੈੜ ਹੈਗੀ, ਬਾਕੀ ਬਹੁਤ ਚੰਗੇ ਦੁੱਧ ਦੀ ਮਾਲਕ ਹੈਗੀ। ਬਾਈ ਦੇ ਕਹਿਣ ਮੁਤਾਬਕ ਵੀ 5 ਮਹੀਨਿਆਂ ਦੀ ਗੱਭਣ, 13 ਕਿਲੋ ਦੁੱਧ ਰਿਕਾਰਡ ਕਰਿਆ ਉਦੋਂ। 4-5 ਦਿਨ ਪਏ ਨੇ ਅਜੇ, ਡਰਦੀ ਆ ਥੋੜ੍ਹਾ ਜਿਹਾ ਉੱਪਰ। ਤੇ
ਪਾਣੀ ਪਈ ਜਾਂਦਾ ਮੂਹਰੇ, ਡਰਦੀ ਆ।
ਬਾਈ ਦੇ ਦੱਸਣ ਮੁਤਾਬਕ ਵੀ ਇਸ ਵਾਰੀ 20 ਕਿਲੋ ਦੁੱਧ ਦੀ ਉਮੀਦ ਆ, 20-22 ਲੀਟਰ ਦੀ, ਜੇ ਹਿਸਾਬ ਨਾਲ ਬਾਈ ਦੀ ਸੇਵਾ ਸੰਭਾਲ ਹੈਗੀ।
ਆਏ ਪੁੱਤ ਆ ਜਾ।
ਲੇਵੇ ਦੀ ਜੱਜਮੈਂਟ ਇੱਥੋਂ ਕਰ ਲਿਓ ਜੀ। ਲੇਵੇ ਕੰਨੇ ਦਾ ਕਰਮ ਵਾਲੇ ਨੇ ਵੱਟ ਕੱਢੇ ਪਿਆ ਜਮਾਂ, ਬਹੁਤ ਸਾਫ ਸੁਥਰਾ ਲੇਵਾ ਗਾ।
ਆ ਜਾ, ਆ ਜਾ।
ਬਾਕੀ ਬਾਈ ਤੋਂ ਰੇਟ ਦਾ ਕਨਫਰਮ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਕਰਾਵਾਂਗੇ।
ਅੱਜ ਦੀ ਤਾਂ ਦੇਖ ਪਾਣੀ ਦੇ।
ਤੁਸੀਂ ਦੇਖ ਸਕਦੇ ਹੋ ਬਾਈ ਤੋਂ ਬਾਕੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਵੀ ਰੇਟ ਦਾ ਕਨਫਰਮ ਕਰਾਂਗੇ ਵੀ ਕੀ ਬਾਈ ਮੁੱਲ ਬਾੜੀ ਕਰਦਾ ਇਹਦੀ। ਹਾਂਜੀ ਵੀਰ ਜੀ, ਇਹਦਾ ਰੇਟ ਕੀ ਕਰਿਆ ਜੀ?
ਰੇਟ 70 ਹੈ ਜੀ।
ਰੇਟ 70,000।
ਹਾਂਜੀ।
ਆਪਣਾ ਲੈਣ ਦੇਣ ਕਿੱਥੋਂ ਤੱਕ ਹੋ ਜੂ ਵੀ ਇੰਨੇ ਦਿਨ?
ਲੈਣ ਦੇਣ 57,000 ਦੀ ਦੇ ਦਿਆਂਗੇ।
57,000 ਦੀ ਜੱਸ ਨੂੰ ਆ, ਮੰਨ ਕੇ ਚੱਲ ਵੀ 57,000 ਤੋਂ ਛੋੜ ਹੋ ਜੂਗੀ।
ਛੋੜ ਹੋ ਜੂ।
ਹਾਂ, ਬਾਕੀ ਮੌਕੇ ਤੇ ਆਏ ਬਾਈ ਵਿਅਕਤੀ ਦਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ।
ਮਾਨਤਾਨ ਮੌਕੇ ਤੇ ਹੋ।
ਇੱਕ ਵਾਰੀ ਤੁਸੀਂ ਫੇਰ ਦੇਖ ਸਕਦੇ ਹੋ ਲੇਵਾ, ਹੋਰ ਹਾਈਟ ਲੈਂਥ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ, ਬਿਲਕੁਲ ਸਾਫ ਸੁਭਾਅ ਹੈਗਾ, ਕੋਈ ਉਹ ਨਹੀਂ। ਤੇ ਇੱਥੋਂ ਜੱਜਮੈਂਟ ਕਰ ਲਿਓ ਜੀ ਲੇਵੇ ਦੀ। 5-6 ਦਿਨ ਪਏ ਨੇ ਹਜੇ। 70,000 ਬਾਈ ਇਹਦਾ ਰੇਟ ਕਰਦਾ, ਬਾਕੀ ਬਾਈ ਮੌਕੇ 'ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ ਆਏ ਵਿਅਕਤੀ ਦਾ। ਲੇਵਾ ਓਨਾ ਹੀ ਮੂਹਰ ਨੂੰ ਆ, ਹਜੇ 5-6 ਦਿਨਾਂ ਦੀ ਕੱਚੀ ਵੀ ਆ ਤੇ ਬਾਕੀ ਦਿਨ ਉੱਤੇ ਲਿਜਾ ਸਕਦੀ ਆ। ਸੋ ਜਿਹੜੇ ਵੀਰ ਨੂੰ ਗਾਂ ਚੰਗੀ ਲੱਗੇ, ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਹੋਰ ਬਣੇ ਰਹੋ ਹੋਰ ਇਦਾਂ ਦੀ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਦੇ ਨਾਲ। ਧੰਨਵਾਦ।